ਮੋਗਾ ਦੇ ਧਰਮਕੋਟ ਕਸਬੇ ਦੇ ਪਿੰਡ ਪਸੀਆਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਸਤਲੁਜ ਦੇ ਦਰਿਆ ਦਾ ਪਾਣੀ ਦਾ ਪੱਧਰ ਵਧਣ ਕਾਰਨ ਪਹਿਲਾਂ ਹੀ ਕਿਸਾਨਾਂ ਦੀ ਕਈ ਏਕੜ ਫਸਲ ਬਰਬਾਦ ਹੋ ਗਈ। ਤੇਜ਼ ਵਹਾਅ ਦੇ ਕਾਰਨ ਖੇਤ ਵੀ ਹੌਲੀ-ਹੌਲੀ ਦਰਿਆ 'ਚ ਸਮਾ ਰਹੇ ਨੇ ਤੇ ਹਾਲਾਤਾਂ ਨੂੰ ਵੇਖਦੇ ਹੋਏ ਨੇੜਲੇ ਪਿੰਡਾਂ ਦੇ ਨੌਜਵਾਨਾਂ, ਪ੍ਰਸ਼ਾਸਨਿਕ ਅਧਿਕਾਰੀਆ ਤੇ ਸਮਾਜ ਸੇਵੀ ਸੰਸਥਾਵਾਂ ਦੇ ਮੈਂਬਰ ਮੌਕੇ ਤੇ ਪਹੁੰਚੇ ਤੇ ਖੇਤਾਂ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਜੁਟੇ ਹੋਏ ਨੇ। ਜਿੱਥੇ ਕਿ ਦਰਿਆ ਦੇ ਬੰਨ ਨੂੰ ਸੁਰੱਖਿਅਤ ਰੱਖਣ ਦੇ ਲਈ ਰਿੰਗ ਬੰਨ ਤਿਆਰ ਕੀਤਾ ਜਾ ਰਿਹਾ ਹੈ ਲੱਗਦਾ ਹੈ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਅਗਲੇ ਦਿਨਾਂ ਤੱਕ ਬਰਸਾਤ ਇਸੇ ਤਰ੍ਹਾਂ ਤੇਜ਼ ਹੁੰਦੀ ਰਹੀ ਤਾਂ ਸਤ루ਜ ਦਾ ਪਾਣੀ ਹੋਰ ਵੱਧ ਸਕਦਾ ਹੈ ਜਿਸ ਨਾਲ ਕਈ ਆਦਵਾਲ ਦੇ ਪਿੰਡਾਂ ਤੇ ਦਰਿਆ ਦੇ ਬੰਨ ਨੂੰ ਖਤਰਾ ਹੋ ਸਕਦਾ ਹੈ ਇਸ ਲਈ ਖੇਤਾ ਤੇ ਦਰਿਆ ਦੇ ਬੰਨ ਨੂੰ ਸੁਰੱਖਿਅਤ ਕਰਨ ਦੇ ਲਈ ਰਿੰਗ ਬੰਨ ਤਿਆਰ ਕੀਤਾ ਜਾ ਰਿਹਾ ਹੈ ਉਧਰ ਮੌਕੇ ਤੇ ਮੌਜੂਦ ਪਿੰਡ ਵਾਸੀਆਂ ਦੱਸੇ ਕਿ ਪਿਛਲੇ 4-5 ਦਿਨਾਂ ਤੋਂ ਲਗਾਤਾਰ ਉਹਨਾਂ ਦੇ ਵੱਲੋਂ ਮਿੱਟੀ ਦੀਆਂ ਬੋਰੀਆਂ ਪਰ ਕੇ ਪਾਣੀ ਦੇ ਵਹਾਅ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿtheta ਕਿ ਕਾਫੀ ਸਹੀ ਥਾਵਾਂ ਤੋਂ ਉਹਨਾਂ ਨੂੰ ਮਦਦ ਮਿਲੀ ਹੈ ਲੋਕਾਂ ਵੱਲੋਂ ਸਹਾਇਤਾ ਦੇ ਤੌਰ ਤੇ ਮਿੱਟੀ ਨਾਲ ਪੰਨੀਆਂ ਟਰਾਲੀਆਂ ਪੇਜ ਕੇ ਮਦਦ ਵੀ ਕੀਤੀ ਜਾ ਰਹੀ ਹੈ ਇਸ ਵੇਲੇ ਉਹਨਾਂ ਦਾ ਕਹਿਣਾ ਹੈ ਕਿ 10-15 ਏਕੜ ਖੇਤ ਪਹਿਲਾਂ ਹੀ ਪਾਣੀ ਵਿੱਚ ਸਮਾ ਚੁੱਕੇ ਨੇ ਅਤੇ ਬਾਕੀ ਖੇਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਸਵਿੰਦਰ ਸਿੰਘ ਜੀ ਜਸਵਿੰਦਰ ਜੀ ਕਿਹੜੇ ਬਣ ਨਾਲ ਸੰਗ ਲਾਈ ਬਣ ਨਾਲ ਆ ਜਿਹੜਾ ਤੁਹਾਡੇ ਇੱਥੇ ਫਿਰਦੇ ਕੋਨ ਟਾਲ ਗਈ ਹੈ ਹਾਂ ਜੀ ਕਿੰਨੀ ਟਾਲ ਗਈ ਹੈ ਵੀ ਔਰ ਕੀ ਪੋਜੀਸ਼ਨ ਹੈ ਸੁਣੋ ਟਾਂਜਦਾ ਲੱਗੀ ਆ ਸਟਾਰਟ ਤੋਂ ਲੱਗੀ ਸੀਗੀ ਯਾਨੀ ਡੇਢ ਤੋਂ ਦੋ ਗਰਾਂ ਵਾਲਾ ਉਹਨਾਂ ਦੇ ਵਿਚਨੇ ਦੀ ਪਾਣੀ ਡਿੱਗ ਪਈ ਆ ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀ ਕਿ ਅਗਰ ਬੋਰੇ ਲਾ ਕੇ ਰੋਕ ਗਿਆ ਸੀਗਾ ਪਾਣੀ ਤੇ ਰਾਤ ਨੂੰ ਫਿਰ ਉਹ ਬੋਰੇ ਸਾਰੇ ਡੱਗ ਗਿਆ ਪਾਣੀ ਵਧਣ ਕਰਕੇ ਫੇ ਜਾਨੀ ਉਹ ਸਾਰਾ ਖਰਾਬਾ ਹੋ ਗਿਆ ਹੁਣ ਦੁਬਾਰਾ ਫੇ ਲੱਗੇ ਹੋਏ ਆ ਤੇ ਆ ਚੌਥਾ ਦੇਣਾ ਸਾਨੂੰ ਲਗਾਤਾਰੀ ਟੋਟ ਲਗਾਤਾਰੀ ਲਗਾਤਾਰੀ ਪਾਣੀ ਵਧ ਰਿਹਾ ਪਾਣੀ ਵਧਦਾ ਜੀ ਇਦਾਂ ਪਾਣੀ ਦਾ ਹੁਣ ਉਹ ਸਾਰਾ ਵਹਾ ਇਧਰੋਂ ਹੋ ਗਿਆ ਪਰਲੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਜਾਨੀ ਵਹਾ ਇਧਰੋਂ ਗਿਆ ਇਸ ਵੇਲੇ ਕਿੰਨਾ ਪਾਣੀ ਤੇਜ਼ ਚੱਲ ਰਿਹਾ ਹੈ ਇਸ ਟਾਈਮ ਪਾਣੀ ਬਹੁਤ ਤੇਜ਼ ਆ ਪਾਣੀ ਦਾਵਾ ਦੇ ਜਾਣੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਬੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ ਯਾ ਲਾ ਕੇ ਤੇ ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕਿ ਮਿੱਟੀ ਜਿਹੜੀ ਇੱਕ ਕਿੰਨੀ ਲੰਬੀ ਏਰੀਏ ਤੱਕ ਜਿਹੜੀ ਹੈ ਪਾਣੀ ਜ ਮਿਕਸ ਹੋ ਰਹੀ ਹੈ ਮਿੱਟੀ ਦੇਖੋ ਜੀ ਹੁਣ ਸਾਰਾ ਸਾਰੇ ਡੱਕ ਪੈ ਬਚਾਰਿਆਂ ਦਾ ਦੋ ਕਿੱਲੇ ਖਾਨ ਦੋ ਕਿੱਲੇ ਡੱਕ ਰੁੜ ਗਿਆ ਆ ਤੇ ਇਹ ਜਿਹੜਾ ਹੁਣ ਕੰਮ ਹੋ ਰਿਹਾ ਹੈਗਾ ਜੀ ਇਹ ਪ੍ਰਸ਼ਾਸਨ ਕਰਾ ਰਿਹਾ ਹੈ ਜਾਂ ਪਹਿਲੇ ਦੇ ਦੇਖੋ ਜੀ ਸੰਗਤਾਂ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਦਾ ਵੀ ਸਹਿਯੋਗ ਆ ਪ੍ਰਸ਼ਾਸਨ ਵੀ ਆਇਆ ਹੋਇਆ ਹੈ ਪਾਂਚੇ ਪਿੰਡ ਉਹ ਵੀ ਨਾਲ ਲੱਗੇ ਹੋਏ ਨਾਲ ਲੱਗੇ ਹੋਏ ਆ ਹੁਣ ਕਿੰਨਾ ਤੁਹਾਨੂੰ ਲੱਗਦਾ ਵੀ ਕਿੰਨਾ ਸਮਾਂ ਹੋਰ ਲੱਗ ਸਕਦਾ ਜੀ ਦੇਖੋ ਜੀ ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਨਹੀਂ ਰਹਿ ਹੋ ਜਾਣਾ ਹੋ ਸਕਦਾ 12 ਵਜੇ ਜਾਂ 1 ਵਜੇ 2 ਵਜੇ ਇਹ ਤਾਂ ਹੁਣ ਕਰਕੇ ਹੀ ਜਾਵਾਂਗੇ ਜੇ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੈ ਉਹ ਵੀ ਬੇਕਾਰ ਹੋ ਜਾਣਾ ਕਿਉਂਕਿ ਇਹ ਪਾਣੀ ਦੇ ਆਵਾਜ਼ਾ ਕੋ ਪਤਾ ਨਹੀਂ ਨਾ ਹੁੰਦਾਗਾ ਤੁਸੀਂ ਲਾਤੀ ਸਾਰਾ ਕਰਕੇ ਗਈ ਦੁਬਾਰਾ ਅੱਜ ਫਿਰ ਬਿਲਕੁਲ ਬਿਲਕੁਲ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਤੁਸੀਂ ਪ੍ਰਸ਼ਾਸਨ ਇਸ ਵਾਰੀ ਕੋਈ ਗੱਲਬਾਤ ਕੀਤੀ ਵੀ ਦਾ ਕੀ ਹੱਲ ਹੋ ਸਕਦਾ ਹੈ ਕਿ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਉਹ ਚੀਜ਼ਾਂ ਵੀ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈ ਹੈ ਹੁਣ ਮੰਗ ਕੀ ਕਰਦੇ ਤੁਸੀਂ ਸੋਲੋ ਜਿਹੀ ਹੀ ਮੰਗ ਕਰਦੇ ਆਂ ਪ੍ਰਸ਼ਾਸਨ ਜਿਵੇਂ ਸਾਡਾ ਸਹਿਯੋਗ ਕਰਦਾ ਐਵੇਂ ਕਰੀਏ ਬਈ ਤੇ ਚਲੋ ਨਾਲ ਸੰਤਾਂ ਦਾ ਵੀ ਸਹਿਯੋਗ ਆ ਵੀ ਸਾਡਾ ਇਹ ਬਚਾਅ ਹੋ ਸਕਦਾ ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਜੀ ਤੁਹਾਡੇ ਕੋਲ ਪਹੁੰਚ ਰਿਹਾ ਕਿਸੇ ਚੀਜ਼ ਦੀ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਸਭ ਨੂੰ ਮਿਲ ਰਿਹਾ ਇਨਸ਼ਾ ਅੱਲਾਹ ਠੀਕ ਹੈ ਸਰ ਕਿਹਨਾਂ ਨਾਮ ਕੋਡਾ ਮੇਰਾ ਨਾਮ ਜਸਵੀਰ ਸਿੰਘ ਜਸਵੀਰ ਜੀ ਤੁਹਾਡੀ ਕੀ ਪੋਸਟ ਕੀ ਇੱਥੇ ਮੈਂ ਜੀ ਜੂਨੀਅਰ ਇੰਜੀਨੀਅਰ ਸਰ ਜਿਹੜਾ ਇੱਥੇ ਢਾਹ ਲੱਗੀ ਹੈਗੀ ਹੈ ਕਿੰਨੇ ਫੁੱਟ ਦੀ ਲੱਗੀ ਔਰ ਕੀ ਅ ਇਥੇ ਜੀ ਪਹਿਲਾਂ ਤਾਂ ਪਰਸੋ ਤੋਂ ਜਦੋਂ ਤੋਂ ਪਾਣੀ ਲੈਣਾ ਸ਼ੁਰੂ ਹੋਇਆ ਪਿੰਡ ਵਾਲੇ ਪਾਣੀ ਜਦੋਂ ਆਪਣਾ ਉਹਦਾ ਕਰੰਟ ਦਾ ਫਲੋ ਟੀਨ ਹੋ ਜਾਂਦਾ ਇਸ ਕਰਕੇ ਢਾਲਗਣੀ ਸ਼ੁਰੂ ਹੋ ਜਾਂਦੀ ਆ ਉਹਦਾ ਕਰਕੇ ਅਸੀਂ ਪਹਿਲਾਂ ਵੀ ਇੱਥੇ ਆਪਣੇ ਦੰਬੋ ਬੈਗਸ ਵਗੈਰਾ ਲਗਾ ਕੇ ਉਹਨੂੰ ਰੋਕਿਆ ਗਿਆ ਪਰੰਤੂ ਕੱਲ ਪਾਣੀ ਥੋੜਾ ਜਿਹਾ ਹੋਰ ਘਟਣ ਕਰਕੇ ਪਾਣੀ ਦੀ ਸਪੀਡ ਜਿਆਦੀ ਹੋ ਗਈ ਵੈਲੋਸਟੀ ਇਨਕਰੀਜ਼ ਕਰਨ ਕਰਕੇ ਇੱਥੇ ਆਪਣਾ ਉਸਨੇ ਜਿਹੜੀ ਕਰੀਕਾ ਸ਼ਿਫਟ ਹੋਣੀ ਸ਼ੁਰੂ ਹੋ ਗਈ ਤੇ ਕਰੀਕ ਸ਼ਿਫਟ ਹੋਣ ਕਰਕੇ ਇਸ ਕਰਕੇ ਫਿਰ ਹੁਣ ਜਿਹੜੇ ਇੰਤਜ਼ਾਮ ਆ ਹੋਰ ਜ਼ਿਆਦਾ ਕੀਤੇ ਗਏ ਇੱਥੇ ਕ੍ਰੇਟਸ ਭਰ ਕੇ ਲਗਾ ਰਹੇ ਆ ਅਸੀਂ ਸਾਰੇ ਦੇ ਸਾਰੇ ਤੇ ਅੱਜ ਕੱਲ ਨਾਲੋਂ ਪਾਣੀ ਦਾ ਬਹਾਵ ਤੇਜ਼ ਆ ਨਾਲੇ ਫਲੋ ਕਹਿੰਦੇ ਜ਼ਿਆਦਾ ਆ ਰਿਹਾ ਪਾਣੀ ਅੱਜ ਪਿਛਲੇ ਪਾਣੀ ਘਟਣ ਦਾ ਕਰਕੇ ਵੈਲੋਸਟੀ ਇੰਕਰੀਜ਼ ਕਰ ਜਾਂਦੀ ਜਿਸ ਨਾਲ ਬਹਾਵ ਹੋਰ ਜ਼ਿਆਦਾ ਤੇਜ਼ ਹੋ ਜਾਂਦਾ ਇਸ ਕਰਕੇ ਪਾਣੀ ਤੇਜ਼ ਲੱਗ ਰਿਹਾ ਬਟ ਪਾਣੀ ਪਹਿਲਾਂ ਨਾਲੋਂ ਘਟਿਆ ਹੋਇਆ ਤੇ ਨੁਕਸਾਨ ਕਿੰਨਾ ਗਏ ਈ ਫਸਲ ਦਾ ਨੁਕਸਾਨ ਫਸਲ ਦਾ ਜੀ ਇੱਥੇ ਤਕਰੀਬਨ 20 ਫੁੱਟ ਕ੍ਰੀਕ ਸ਼ਿਫਟ ਹੋਣ ਕਰਕੇ ਤੇ 180 ਫੁੱਟ ਦੇ ਕਰੀਬ ਲੈਂਥ ਜਿਹੜੀ ਆ ਉਹ ਕ੍ਰੀਕ ਸ਼ਿਫਟ ਹੋਈ ਹੈ ਉਹਨਾਂ ਦਾ ਨੁਕਸਾਨ ਅਜੇ ਤੱਕ ਰੋਇਆ ਬਾਕੀ ਆ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕ੍ਰੀਕ ਦੇ ਪ੍ਰੋਟੈਕਸ਼ਨ ਵਰਕ ਕੀਤਾ ਜਾ ਰਿਹਾ ਤਾਂ ਕਿ ਜਲਦੋਂ ਜਲਦ ਇਹਨੂੰ ਠੀਕ ਕੀਤਾ ਜਾ ਸਕੇ ਤੇ ਕ੍ਰੀਕ ਨੂੰ ਉੱਥੇ ਸ਼ਿਫਟ ਹੋਣ ਤੋਂ ਬਚਾਇਆ ਜਾ ਸਕੇ ਜੇ ਪ੍ਰਬੰਧਾਂ ਦੀ ਗੱਲ ਕਰੀਏ ਇਸ ਟਾਈਮ ਕਿਸੇ ਚੀਜ਼ ਦੀ ਕਮੀ ਨੂੰ ਦਿਖਦੇ ਕੀ ਲੱਗ ਰਿਹਾ ਤੁਹਾਨੂੰ ਇਸ ਟਾਈਮ ਜੀ ਸਾਰਾ ਕੁਝ ਆਪਣਾ ਪ੍ਰੋਪਰ ਚੱਲ ਰਿਹਾ ਜੀ ਕੋਈ ਪ੍ਰਬੰਧ ਤੋਂ ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਕੋਈ ਹਿੱਲ ਰੱਖਿਆ ਇਹ ਸਾਨੂੰ ਮਹਿਸੂਸ ਨਹੀਂ ਹੋ ਰਹੀ ਗੱਲ ਜੋ ਜੋ ਪ੍ਰਬੰਧ ਕੀਤੇ ਜਾ ਰਹੇ ਆ ਬਾਕੀ ਇੱਥੋਂ ਦੇ ਸਾਰਿਆਂ ਦੇ ਵੀ ਸਹਿਯੋਗ ਹੋ ਰਿਹਾ ਪੂਰੇ ਦਾ ਪੂਰਾ ਨਗਰ ਦਾ ਵੀ ਜਿੰਨੇ ਵੀ ਹੈਗੇ ਆ ਇੱਥੇ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਅੱਜ ਤੱਕ ਹਾਂ ਉਹ ਸ਼ਿਗਰਾਂ ਸਿੰਘ ਜੀ ਕਿਹੜੇ ਪਿੰਡ ਤੋਂ ਟੈਂਡ ਹੈਗਾ ਜੀ ਮੇਰਾ ਬਸੋਂ ਮੇਰੀ ਚੱਕ ਬਾਵਣੀਆਂ ਚੀਆਂ ਨਾਲ ਹੱਦ ਪੈਂਦੀ ਇੱਥੇ ਮੋਗੇ ਤੇ ਜਲੰਧਰ ਜ਼ਿਲ੍ਹੇ ਦੀ ਆ ਜਮੀਨ ਜਿਹੜੀ ਆ ਚੱਕ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਆ ਬਾਸੀਆਂ ਪੈਂਦੀ ਜਮੀਨ ਤੇ ਕਿੱਦਾਂ ਇਹ ਹਾਦਸਾ ਹੋਇਆ ਜਿਹੜਾ ਇਹ ਹਾਦਸਾ ਹੋਇਆ ਜੀ 8 ਦਿਨ ਤੋਂ ਪਾਣੀ ਥੋੜਾ ਥੋੜਾ ਜਿੱਦਾਂ ਪਹਿਲਾਂ ਜੀ ਜਦੋਂ ਚੜ੍ਹਾ ਆਇਆ ਉਦੋਂ ਤੱਕ ਕੋਈ ਇੱਥੇ ਸੱਟ ਨਹੀਂ ਕੋਈ ਟੱਕਰ ਨਹੀਂ ਕੋਈ ਬਾਤ ਨਹੀਂ ਸਹੀ ਚੱਲ ਰਿਹਾ ਜੀ ਉਸ ਤੋਂ ਬਾਅਦ ਅੱਜ 8 ਦਿਨ ਹੋਇਆ ਉਹ ਦਿਨ ਤੋਂ ਥੋੜਾ ਥੋੜਾ ਕਰਨਾ ਸ਼ੁਰੂ ਹੋਇਆ ਚਲੋ ਅਸੀਂ ਆਖਿਆ ਵੀ ਥੋੜਾ ਬਹੁਤਾ ਤਾਂ ਅੱਗੇ ਵੀ ਹੋ ਜਾਂਦਾ ਉਨੀ ਕੀ ਦੀ ਕੋਈ ਗੱਲ ਨਹੀਂ ਤੇ ਅੱਜ ਛੇਵਾਂ ਦਿਨ ਅਜ ਜਦੋਂ ਦੇਖਿਆ ਅਸੀਂ ਵੀ ਸਟੱਡ ਦੇ ਉੱਪਰ ਦੀ ਪਾਣੀ ਨਾਲ ਦੀ ਘਾਰ ਪੈ ਗਈ ਫਿਰ ਅਸੀਂ ਆਪ ਇਕੱਠੇ ਘਰ ਦੇ ਵੀ ਆਏ ਨਾਲ ਅੱਗੇ ਲਾਗੇ ਬੰਨੇ ਦੇ ਵੀ ਆਏ ਤੇ ਅਸੀਂ ਆਪਦੇ ਬੋਰੇ ਬਾਰੇ ਲਿਆ ਕੇ ਖਲ ਖੂਲ ਵਾਲੇ ਖਾਦਾਂ ਵਾਲੇ ਲਿਆ ਕੇ ਤਾਂ ਅਸੀਂ ਕੁਝ ਸ਼ੌਂਕ ਮੂਰੇਦਾਰੀ ਅਜਮੈਂਟ ਕਰਕੇ ਆਪਦਾ ਉਹਨੂੰ ਬੰਨਿਆ ਬੰਨਿਆ ਤੇ ਸਾਡੇ ਕੋਲ ਮੁੜ ਕੇ ਮਹਿਕਮੇ ਨੂੰ ਵੀ ਅਸੀਂ ਕੋਈ ਅਲਰਟ ਕੀਤਾ ਇਹ ਵੀ ਆਇਆ ਚਲੋ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ ਫਿਰ ਇਹ ਵੀ ਆਗੇ ਨਾਲ ਇਹਨਾਂ ਨੇ ਸਾਡੇ ਸਹਿਯੋਗ ਦਿੱਤਾ ਮੂਰੇ ਬਾਹਰੇ ਲਵਾਏ ਚਲੋ ਉਦੋਂ ਇਨਾ ਖਤਰਾ ਨਹੀਂ ਸੀਗਾ ਇਹ ਵੀ ਜਨਾਕ ਸਾਹਿਬ ਨਾਲ ਇਹ ਵੀ ਚਲਾਉਂਦੇ ਰਿਹਾ ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ ਉਸ ਤੋਂ ਬਾਅਦ ਜੀ ਕੱਲ ਸਾਰਾ ਕੁ ਸਾਡੇ ਤਿੰਨ ਦਿਨ ਕੈਤਿਆਂ ਦੀ ਮਿਹਨਤ ਕੱਲ ਉਦੋਂ ਪਤਾ ਲੱਗਾ 1.5 ਵਜੇ ਜਦੋਂ ਕਜੋ ਛੱਲ ਵਜੀ ਉਹਨੇ ਨਾਲ ਹੀ ਅੱਜ ਤੋਂ ਕੋਈ 25 ਸਾਲ ਦੇ ਲੱਗੇ ਆ ਜਿਹੜੇ ਸਟੱਡ ਉਹ ਵੀ ਰੋੜ ਲਗਿਆ ਸਾਡੇ ਤਿੰਨ ਦਿਨਾਂ ਦੇ ਲਾਇਆ ਬੋਰਾ ਬਰਾਂ ਦੇ ਬਾਰੇ ਜੋ ਸੀਗੇ ਉਹ ਸਭ ਲੈ ਗਿਆ ਹੁਣ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਇੱਥੇ ਜੀ ਨੁਕਸਾਨ ਦੀ ਗੱਲ ਨਹੀਂ ਸਾਨੂੰ ਪਤਾ ਲੱਗਦਾ ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ ਡੇਢ ਕਿੱਲੇ ਦਾ ਸਾਡਾ ਨੁਕਸਾਨ ਹੋਇਆ ਨੁਕਸਾਨ ਤਾਂ ਹੁਣ ਕੱਲ ਮੈਨੂੰ ਸੱਜਣਾ ਆ ਦੇ ਵੀ ਆਪਾਂ ਆਹ ਮੈਂ ਕਿਹਾ ਜਿੱਥੇ ਬਣਦਾ ਬਣਾ ਲਓ ਅੱਜ ਸਾਨੂੰ ਝੋਨੇ ਦਾ ਨਿਕਾ ਕੋਈ ਫਿਕਰ ਅੱਜ ਤਾਂ ਸਾਨੂੰ ਆ ਵੀ ਆ ਇਲਾਕਾ ਬਚਾ ਲਈਏ ਬੰਦ ਬਚ ਗਿਆ ਤਾਂ ਸਾਰਾ ਏਰੀਆ ਬਚ ਜਾਊਗਾ ਸਾਨੂੰ ਝੋਨੇ ਦਾ ਤਾਂ ਹੁਣ ਜ ਕੋਈ ਐਡੀ ਗੱਲ ਟੋੜ ਖੂਨੇ ਦਾ ਸਿਰਫ ਅਸੀਂ ਆਨੇ ਵੀ ਆਪਦਾ ਏਰੀਆ ਬਚਾਲੀਏ ਬਾਹਰ ਘਰਾਂ ਬਚ ਜਾਣਗੇ ਸਾਰੇ ਪਿੰਡ ਬਚ ਜਾਣਗੇ ਕਿਉਂਕਿ ਜਦੋਂ ਪਾਣੀ ਲੱਥਾ ਈਟਾ ਬਹੁਤ ਜਿਆਦੀ ਅੱਜ ਦੇਖੋ ਪੁਲ ਦੇ ਥੱਲਿਓ ਜਿੰਨਾ ਵੀ ਟੋਟਲ ਵਾ ਵਾ ਸਾਰਾ ਇਸ ਬੰਨੇ ਆ ਰਿਹਾ ਇੰਨੀ ਸੱਟ ਪੈਰੀ ਤੁਹਾਡੇ ਕੋਲ ਮੂਵੀ ਬਣੀ ਹੋਣੀ ਨਹੀਂ ਤੇ ਬਣਾ ਕੇ ਦੇਖੋ ਹੁਣ ਇਹ ਆ ਵੀ ਸਹਯੋਗ ਅੱਜ ਜਿਹੜਾ ਨਾ ਕੱਲ੍ਹ ਵੀ ਪ੍ਰਸ਼ਾਸਨ ਨੇ ਦਿੱਤਾ ਪਰਸੋਂ ਵੀ ਦਿੱਤਾ ਸਪੋਸ਼ ਪਰ ਅੱਜ ਜਿਹੜਾ ਨਾ ਜਮਤਾ ਵੀ ਸਾਡੇ ਨਾਲ ਅੱਜ ਬਹੁਤ ਸਾਥ ਦੇ ਰਿਹਾ ਇੰਨਾ ਜਨਤਾ ਦਾ ਸਾਥ ਆ ਉਹਨਾਂ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ ਅੱਜ ਦੋਵਾਂ ਧਿਰਾਂ ਨੇ ਸਾਥ ਦਿੱਤਾ ਅੱਜ ਰਾਹ ਵੀ ਚਾਲੂ ਹੋ ਗਿਆ ਅੱਜ ਕੰਮ ਵੀ ਉਧਰ ਚੱਲ ਪਿਆ ਇਹ ਰਾਹ ਤੁਸੀਂ ਆਪਣੀ ਪਹਿਲੀ ਚੋਬ ਬਣਾਇਆ ਪਹਿਲੀ ਚੋਬ ਬਣਾਇਆ ਜੀ ਅੱਜ ਹੀ ਬਣਾ ਰਹੇ ਆ ਜੀ ਅਜੇ ਵੀ ਪੂਰਾ ਨਹੀਂ ਬਣਿਆ ਅਜੇ ਵੀ ਟਰਾਲੀਆਂ ਦੇਖੋ ਖੁੱਭੀ ਖੜੀ ਆ ਤੇ ਇਹ ਬਣਾ ਹੀ ਰਹੇ ਆ ਵੀ ਆਵੇ ਮਿੱਟੀ ਆਈ ਹੋਈ ਆ ਮਿੱਟੀ ਵੀ ਪਾਈ ਜਾਂਦੇ ਆ ਬੋਰੇ ਵੀ ਲਈ ਆ ਉਹਨੇ ਅਜੇ ਟਰਾਲੀਆਂ ਬੋਰੇ ਵੀ ਭਰਦਿਆਂ ਅਜੇ ਉੱਥੇ 10 ਟਰਾਲੀਆਂ ਖੜੀਆਂ ਸਸਾਣ ਵੱਲੋਂ ਬੁਰਾ ਸਹਿਯੋਗ ਮੈਨੂੰ ਅੱਜ ਪੂਰਾ ਸਹਿਯੋਗ ਆ ਜੀ ਅਵੇ ਅੱਜ ਦੀ ਨਹੀਂ ਮੈਂ ਕੱਲ ਸਾਡੇ ਨਾਲ ਕੋ ਰਿਹਾ ਵਾ ਪਹਿਲਾ ਪ੍ਰਸ਼ਾਸਨ ਨੇ ਐਡਾ ਨਹੀਂ ਸੀਗਾ ਚਲੋ ਤੇ ਕੱਲ ਦਾ ਜਰੂਰ ਨਾਲ ਸਾਥ ਦੇ ਤਾਜਦ ਪੂਰਾ ਪ੍ਰਸ਼ਾਸਨ ਇਹ ਵਿੱਚ ਜਾਣ ਕੇ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ ਅੱਜ ਸਾਥ ਆ ਅੱਜ ਏਰੀਏ ਦਾ ਵੀ ਸਾਥ ਆ ਭਰਾਵਾਂ ਦਾ ਵੀ ਸਾਥ ਆ ਸਭ ਕਾਸੀ ਦਾ ਹੁਣ ਜਨਤਾ ਦੇਖ ਲਓ ਕਿੰਨੀ ਆ ਕੰਮ ਕਰਦੀ ਸਾਰਿਆਂ ਦੀ ਲੰਗਰ ਪਾਣੀ ਵੀ ਤਿਆਰ ਹੁੰਦਾ ਸਵੇਰ ਤੋਂ ਚਾਹ ਦਾ ਡੇਗਾ ਸਵੇਰ ਤੋਂ ਚੱਲਦੇ ਸਭ ਕੁਝ ਭਰਾਵਾਂ ਦੇ ਸਹਿਯੋਗ ਨਾਲ ਸਭ ਕੁਝ ਚੱਲ ਰਿਹਾ ਜੀ ਆਪਣਾ ਜੀ ਮੇਰਾਣਾ ਜੀ ਹਰਮੰਦਰ ਸਿੰਘ ਚੀਮਾ ਪਿੰਡ ਸੰਗਲਾ ਜੀ ਹਰਮੰਦਰ ਸਿੰਘ ਜੀ ਅੱਜ ਜੀ ਦੇਉ ਜਾਣਕਾਰੀ ਅੱਜ ਜਿਹੜਾ ਇੱਥੇ ਮਿੱਟੀ ਖੁਰਖੁਰ ਕੇ ਵਿੱਚ ਦਰਿਆ ਦੇ ਮਿਲ ਰਹੀ ਹੈ ਪਾਣੀ ਤੇਜ਼ ਭਾਵ ਕਰਕੇ ਕਿੰਨਾ ਕੁ ਨੁਕਸਾਨ ਹੋ ਰਿਹਾ ਕਿੰਨੇ ਚਿਰ ਤੋਂ ਤੁਸੀਂ ਲੱਗ ਰਹੇ ਇਹਨੂੰ ਅਸੀਂ ਜੀ ਇਹ ਜਿਹੜਾ ਢਾ ਲੱਗੀ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਅਸੀਂ ਚਾਰਾਂ ਦਿਨਾਂ ਤੋਂ ਆਪਦੇ ਵੱਲੋਂ ਜ਼ੋਰ ਲਾ ਰਹੇ ਹਾਂ ਵੀ ਕਿਸੇ ਹਿਸਾਬ ਨਾਲ ਰੋਕ ਜੇ ਪਰ ਪਾਣੀ ਦਾ ਜਿਵੇਂ ਜਿਵੇਂ ਫਲੋ ਘਟ ਜਾ ਜਦੋਂ ਵਾਧਾ ਉਹਦਾ ਜਿਹੜਾ ਝਕਾਵਾ ਜਿਹੜਾ ਸਾਰਾ ਸਾਡੇ ਇਧਰ ਬੰਨ ਦੇ ਨਾਲ ਹੋ ਗਿਆ ਇਸ ਕਰਕੇ ਜਿਹੜੇ ਸਾਨੂੰ ਇਹ ਬੰਨ ਵੱਲੋਂ ਆ ਰਿਹਾ ਵੱਡ ਵੱਡ ਕੇ ਕਿਉਂਕਿ ਇੱਥੇ ਤਕਰੀਬਨ ਡੰਗਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਚੁੱਕੀ ਆ ਜਿਹਦੇ ਕਰਕੇ ਅਪਰੋਚ 4-4 5-5 ਫੁੱਟ ਰਾਤ ਜੇ ਗੱਲ ਕਰੀਏ ਤਾਂ ਰਾਤ ਦੀ ਤਕਰੀਬਨ 10 ਫੁੱਟ ਜਿਦਾਂ ਇਹ ਮੰਗ ਰਹੇ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾਂ ਤੇ ਅਸੀਂ ਸਾਰੇ ਰਲ ਮਿਲ ਕੇ ਅਸੀਂ ਕੰਮ ਕਰ ਰਹੇ ਹਾਂ ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ-ਦਿਨੇ ਅਸੀਂ ਕਰਦੇ ਸੀ ਜੇ ਰਾਤ ਨੂੰ ਬੰਦ ਕਰ ਦਿੰਦੇ ਸੀ ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ ਨੇਫਲ ਹੋ ਜਾਂਦਾ ਸੀ ਉਹਦੇ ਕਰਕੇ ਅਸੀਂ ਅੱਜ ਦਿਨ ਪਰ ਰਾਤ ਜਿਹੜਾ ਕੰਮ ਕਰਾਂਗੇ ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲਾਈਟਾਂ ਦਾ ਪ੍ਰਬੰਧ ਕਰਵਾ ਲਿਆ ਵਾ ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ ਬਾਕੀ ਅਸੀਂ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਜੀ ਸੰਸਥਾ ਸੇਵਾ ਆਈ ਆ ਡੇਰੇ ਤੋਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਜਿਹੜੇ ਅੱਜ ਸਹਿਯੋਗ ਦੇ ਨਾਸਤੇ ਸਾਡੇ ਕੋਲ ਆਏ ਆ ਖੇਤੀ ਦਾ ਕਿੰਨਾ ਕਿੰਨਾ ਨੁਕਸਾਨ ਹੈ ਖੇਤੀ ਦਾ ਜੇ ਅਸੀਂ ਸਹੀ ਜਾਣੀਏ ਤਾਂ ਸਾਡੇ ਖੇਤੀ ਦਾ ਜਿਹੜਾ ਇਹ ਦੋ ਕਿੱਲੇ ਤਾਂ ਲਾਮ ਹੀ ਜਿਹੜੀ ਜਿਹੜੀ ਤਕਰੀਬ ਖਤਮ ਹੋ ਚੁੱਕੀ